ਬੜੀ ਦੁਖਦਾਈ ਖਬਰ ਸੀ ਜਦੋਂ ਇਹ ਸਾਰਿਆਂ ਨੂੰ ਆਪਾਂ ਪੜ੍ਹਨ ਨੂੰ ਮਿਲੀ। ਮੈਂ ਵੀ ਦੁਬਈ ਸੀ ਉਦੋਂ, ਇਹ ਸਾਰੇ ਵਰਲਡ ਵਿੱਚ ਖਬਰ ਇੱਕਦਮ ਫੈਲ ਗਈ। ਔਰ ਜਦੋਂ ਪਤਾ ਲੱਗਿਆ ਕਿ 12 ਬੱਚੇ ਜਿਹੜੇ ਸੀ ਉੱਥੇ ਗੈਸ ਲੀਕ ਹੋਣ ਕਰਕੇ ਰਾਤੀ ਰਾਤ ਸੌਂ ਗਏ, ਉੱਠ ਹੀ ਨਹੀਂ ਸਕੇ ਸਵੇਰੇ। ਤੇ ਉਹਨਾਂ ਵਿੱਚੋਂ 11 ਬੱਚੇ ਜਿਹੜੇ ਸੀ ਉਹ ਪੰਜਾਬ ਨਾਲ ਰਿਲੇਟਡ ਸੀਗੇ। ਇੱਕ ਬੱਚਾ ਉੱਥੋਂ ਦਾ ਸੀਗਾ ਜਿਹੜਾ ਜੌਰਜੀਆ ਦਾ ਸੀਗਾ। ਬਹੁਤ ਦੁੱਖ ਹੋਇਆ ਇਸ ਗੱਲ ਦਾ। ਅੱਜ ਅਸੀਂ ਇੱਥੇ ਆਏ ਹਾਂ ਪਿੰਡ ਖੋਖਰ ਖੁਰਦ, ਅਸੀਂ ਇਹਨਾਂ ਨੂੰ ਮਿਲੇ ਹਾਂ, ਹੌਸਲਾ ਦੇਣ ਆਏ ਹਾਂ। ਸਾਰਾ ਸਾਰਾ ਪਿੰਡ ਇਕੱਠਾ ਹੈ, ਪੰਚਾਇਤ ਇਕੱਠੀ ਹੈ, ਐਮਐਲਏ ਸਾਹਿਬ ਸਪੈਸ਼ਲ ਆਏ ਹੈ। ਸੋ ਦੁੱਖ ਸਾਂਝਾ ਕੀਤਾ ਅਸੀਂ ਉਹਨਾਂ ਨਾਲ। ਬੱਚਾ ਤਾਂ ਚਲਾ ਗਿਆ, ਅਸੀਂ ਵਾਪਸ ਨਹੀਂ ਲਿਆ ਸਕਦੇ, ਲੇਕਿਨ ਇਹ ਕਿ ਹੌਸਲਾ ਦੇ ਸਕਦੇ ਹਾਂ ਅਸੀਂ। ਦੋ ਤਿੰਨ ਗੱਲਾਂ ਜਿਹੜੀਆਂ ਦੇਖੀਆਂ ਟਰਸਟ ਵੱਲੋਂ, ਅਸੀਂ ਜਿੰਨੇ ਬੱਚੇ ਆਏ ਨੇ ਤਕਰੀਬਨ ਸਾਰਿਆਂ ਦੇ ਘਰਾਂ 'ਚ ਅਸੀਂ ਜਾ ਆਏ ਹਾਂ ਔਰ ਜਿੱਥੇ ਜੋ ਲੋੜ ਸਮਝੀ ਹੈ ਉਹਨਾਂ ਨੂੰ, ਉਹ ਅਸੀਂ ਹੈਲਪ ਜਿਹੜੀ ਟਰਸਟ ਵੱਲੋਂ ਕੀਤੀ ਹੈ। ਪੈਨਸ਼ਨ ਸਕੀਮ ਸਾਡੀ ਕਿ ਉੱਥੇ ਅਸੀਂ 5-5 ਹਜ਼ਾਰ ਪੈਨਸ਼ਨ ਜਾਂ 7,500 ਜਾਂ 10,000 ਰੁਪਏ ਪੈਨਸ਼ਨ ਜੋ ਬਣਦੀ ਸੀ ਆਪਾਂ ਨੂੰ, ਉਹ ਦਿੱਤੀ ਹੈ। ਜਿੱਥੇ ਬੱਚੇ ਛੋਟੇ ਹੈ ਉਹਨਾਂ ਦੀ ਐਜੂਕੇਸ਼ਨ ਲਈ ਵੀ 5-5 ਹਜ਼ਾਰ ਰੁਪਏ ਅਸੀਂ ਦੇ ਰਹੇ ਹਾਂ। ਜਿਨ੍ਹਾਂ ਦੇ ਘਰ ਬਣਨ ਵਾਲੇ ਸੀ, ਤਕਰੀਬਨ ਚਾਰ ਪੰਜ ਜਿਹੜੇ ਨੇ ਉਹ ਘਰ ਬਣਨ ਵਾਲੇ ਨੇ, ਸੋ ਉਹਨਾਂ ਦੇ ਘਰ ਬਣਾ ਕੇ ਦੇ ਰਹੇ ਹਾਂ ਆਪਾਂ। ਜਿਹੜੀਆਂ ਬੱਚੀਆਂ ਹੈਗੀਆਂ ਨੇ ਉਹਨਾਂ ਦੇ ਨਾਂ ਤੇ ਅਸੀਂ FDR ਜਿਹੜੀ ਆ ਉਹ ਕਰਦੇ ਹਾਂ ਤੇ ਉਹਨਾਂ ਬੱਚੀਆਂ ਦੇ ਕੀਤੇ FDR। ਸੋ ਇਹ ਬੇਟੀ ਸਾਡੀ ਦੇਖੋ, ਕੱਲ੍ਹ ਨੂੰ ਜਾਂ 2, 4, 5 ਸਾਲ ਨੂੰ ਇਹਦਾ ਵੀ ਵਿਆਹ ਹੋਣਾ, ਸੋ ਇਹਦੇ ਵੀ 2 ਲੱਖ ਰੁਪਏ ਦੀ ਆਪਾਂ FDR ਕਰਾ ਰਹੇ ਹਾਂ ਇਹਦੇ ਨਾਂ ਤੇ, ਤੇ ਜਿਹੜੀ ਕਿ ਲੰਮੇ ਟਾਈਮ ਦੀ ਹੋਏਗੀ। ਸੋ ਵਿਆਹ ਦੇ ਟਾਈਮ ਬੱਚੇ ਨੂੰ ਪੈਸਾ ਉਹਦਾ ਮਿਲ ਜਾਏਗਾ।
ਇੱਕ ਝੰਡਾ ਕਲਾਂ ਦੀ ਬੇਟੀ ਵੀ ਸੀ ਉਸ ਪਰਿਵਾਰ ਨੂੰ।
ਹਾਂ, ਤੇ ਇੱਥੇ ਜਿਹੜੀ ਬੇਟੀ ਹੈ ਜਿਹੜੀ ਇਹਨੇ ਪਲੱਸ 2 ਕਰ ਲਈ, ਮਤਲਬ BA ਕਰਤੀ ਇਹਨੇ, ਅੱਗੇ ਹੁਣ BEd ਦੀ ਤਿਆਰੀ ਕਰ ਰਹੀ ਹੈ। ਤੇ ਉਹ ਸਾਡੀ ਜਿਹੜੀ ਇੱਥੋਂ ਦੀ ਟੀਮ ਹੈਗੀ, ਉਹ ਦੱਸਤਾ ਗਿਆ ਉਹਨਾਂ ਨੂੰ ਕਿ ਉਹ ਇਹਦਾ ਫਾਰਮ ਭਰਾ ਲੈਣਗੇ। ਸੋ ਐਜੂਕੇਸ਼ਨ ਜਦੋਂ ਐਡਮਿਸ਼ਨ ਲੈਣੀ ਤੇ ਇਹਦੇ ਜੋ ਵੀ ਸਮੈਸਟਰ ਦੀ ਫੀਸ ਹੋਏਗੀ, ਉਹ ਚੋਂ ਕੁਝ ਪਾਰਟ ਜਿਹੜਾ ਅਸੀਂ ਦੇ ਸਕਾਂਗੇ, ਉਹ ਟਰਸਟ ਵੱਲੋਂ ਅਸੀਂ ਜੋ ਪਾਸ ਹੋਏਗਾ, ਕਮੇਟੀ ਸਾਡੀ ਪਾਸ ਕਰੇਗੀ, ਉਹ ਵੀ ਅਸੀਂ ਇਹਨੂੰ ਦਿਆਂਗੇ ਜੀ। ਤੇ ਉੱਥੇ ਜਿਹੜੀ ਬੇਟੀ ਦੀ ਗੱਲ ਹੈ, ਉਹ ਮਨਿੰਦਰ ਕੌਰ, ਤੇ ਉਹ ਵੀ ਬ੍ਰਦਰ ਉਹਦਾ ਇੱਥੇ ਹੈਗਾ, ਲੇਕਿਨ ਉਹ ਵੀ ਬੇਟੀ ਪੜ੍ਹੀ ਲਿਖੀ ਸੀ, ਘਰ ਦੇ ਹਾਲਾਤ ਠੀਕ ਕਰਨ ਲਈ ਉਹ ਵੀ ਗਈ, ਕਿਉਂਕਿ ਉਹ ਕਾਫੀ ਗਰੀਬ ਘਰ ਹੈ। ਉਹ ਦੇਖਣ ਚ ਆਇਆ ਕਿ ਜਿਸ ਤਰ੍ਹਾਂ ਮਦਰ ਉਹਦੀ ਹੈ, ਉਹ 2500 ਰੁਪਏ ਮਿਲਦੇ ਆ ਉਹਨੂੰ, ਉਹ ਖਾਣਾ ਬਣਾਉਂਦੀ ਹੈ ਸਕੂਲ ਦੇ ਵਿੱਚ, ਤੇ ਫਾਦਰ ਵੀ ਇੱਦਾਂ ਹੀ ਹੈ, ਤੇ ਹਾਲਤ ਕਾਫੀ ਖਰਾਬ ਸੀ ਉਹਨਾਂ ਦੀ। ਉੱਥੇ ਵੀ ਅਸੀਂ 7,500 ਰੁਪਏ ਪੈਨਸ਼ਨ ਜਿਹੜੀ ਉਹਨਾਂ ਨੂੰ ਵੀ ਲਗਾ ਦਿੱਤੀ ਹੈ। ਤਾਂ ਇਸ ਤਰੀਕੇ ਨਾਲ ਜਿੰਨੇ ਕੁ ਸੇਵਾ ਕਰ ਸਕਦੇ ਸੀ ਆਪਾਂ ਟਰਸਟ ਵੱਲੋਂ, ਜੋ ਲੋੜ ਮਹਿਸੂਸ ਕੀਤੀ ਅਸੀਂ ਸਮਝੇ ਹਾਂ, ਸੋ ਉਨੀ ਉਨੀ ਹੈਲਪ ਜਿਹੜੀ ਹੈ ਸਾਰਿਆਂ ਦੀ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਭਗਵਾਨ ਸਿੰਘ ਜੀ।
ਭਗਵਾਨ ਸਿੰਘ ਜੀ, ਕੀ ਕਹੋਗੇ, ਸਰਬੱਤ ਦਾ ਭਲਾ ਟਰਸਟ ਵੱਲੋਂ ਪਰਿਵਾਰ ਦੀ ਮਦਦ ਕੀਤੀ ਗਈ ਹੈ, ਪੈਨਸ਼ਨ ਦੇਣ ਦਾ ਵੀ ਜਿਹੜਾ ਵਾਅਦਾ ਕੀਤਾ?
ਹਾਂਜੀ, ਸਰਬੱਤ ਦਾ ਭਲਾ ਟੀਮ ਆਈ ਹੈ ਜੀ ਆਪਣੇ ਕੋਲ ਸਾਰੀ। ਸਾਰਿਆਂ ਦਾ ਧੰਨਵਾਦ ਜੀ ਜੋ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ ਸਾਡੇ ਕੋਲ ਐਮਐਲਏ ਸਾਹਿਬ, ਸਰਪੰਚ ਸਾਹਿਬ, ਪਿੰਡ ਦੀ ਪੰਚਾਇਤ ਆ, ਤੇ ਇਹਨਾਂ ਨੇ ਕੋਈ ਪੈਨਸ਼ਨ ਲਾਈ ਹੈ ਜੀ ਸਾਡੀ ਮੁੰਡੇ ਦੀ ਡੈਥ ਹੋਣ ਦੇ ਕਾਰਨ, ਕੋਈ ਬੇਟੀ ਨੂੰ ਵੀ ਹੈਲਪ ਕੀਤੀ ਹੈ ਜੀ ਇਹਨਾਂ ਨੇ, ਤੇ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ ਸਾਡੇ ਵੱਲੋਂ।